ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਠੀਕ ਠਾਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹਰਜਿੰਦਰ ਸਿੰਘ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਸਮਾਧ ਭਾਈ ਖਾਈ ਦੀ ਨਾਲ ਨੇੜੇ ਪਿੰਡ ਹੈ ਜੀ ਇਹ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਉੱਨੀ ਨੌ ਪਚਾਨਵੇਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਵਹਿੜ ਹੈ ਜੀ। ਇਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ, ਤੀਜੇ ਸੂਏ ਸੂਣੀ ਹੈ ਜੀ।
ਤੀਜਾ ਸੂਆ ਸੂੰਦੀ ਆ, ਘਰ ਦੀ ਬੈੜ ਆ ਬਾਈ।
ਹਾਂਜੀ।
ਤੇ ਕਿੰਨੇ ਦਿਨ ਲੈਂਦੀ ਆ?
ਬਾਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ, ਜਣੀ ਅੱਜ ਅੱਠ ਨੌ ਦਿਨ ਬਾਕੀ ਹੈ ਜੀ।
ਬਾਰਾਂ ਤੇਰਾਂ ਤਰੀਕ ਨੂੰ ਦਿਨ ਪੂਰੇ ਆ। ਅੱਜ ਕਿੰਨੀ ਹੋ ਗਈ? ਚਾਰ ਹੋ ਗਈ।
ਚਾਰ ਤਰੀਕ ਹੋ ਗਈ ਜੀ।
ਚਾਰ ਤਰੀਕ ਆ ਬਾਈ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ, ਬਾਰਾਂ ਤੇਰਾਂ ਤਰੀਕ ਨੂੰ ਇਹਦੇ ਕਰਮ ਵਾਲੀ ਦੇ ਦਿਨ ਪੂਰੇ ਆ। ਕਿੰਨਾ ਦੁੱਧ ਚੋਇਆ ਘਰੇ ਬਾਈ?
ਦੂਜੇ ਸੂਏ ਇੱਕੀ ਬਾਈ ਕਿਲੋ ਦੁੱਧ ਚੋਇਆ ਜੀ।
ਠੀਕ ਆ ਬਾਈ, ਠੰਡੀ ਸੀਲ ਆਉ?
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਹੈ ਜੀ।
ਠੀਕ ਆ। ਥਣ ਬਾਈ ਨੇੜ ਤੋਂ ਚੈੱਕ ਕਰ ਲਓ, ਕੱਚੀ ਜ਼ਰੂਰ ਆ ਹਜੇ ਬਈ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ। ਪਿਛਾਂਹ ਤੋਂ ਵੀ ਲੇਵਾ ਦਿਖਾਉਂਦੇ, ਦਿਖਾ ਬਾਈ ਢਿੱਲਾ ਢੁੱਲਾ ਖਿੱਚ ਕੇ, ਲੇਵਾ ਬਣਾਊ ਬਹੁਤ। ਲੈ ਕਿਆ ਬਾਤ ਆ, ਢਿੱਲ ਬਹੁਤ ਵਧੀਆ।
ਇਹਦਾ ਬਹੁਤ ਬਾਨੀ ਵੀਰੇ, ਪੂਰਾ ਹਵਾਨਾ ਭਰ ਕੇ ਬਣ।
ਐ ਫਸ ਕੇ ਖੜਦੀ ਹੋਣਾ ਵੀਰੇ ਸੂਣ ਦੇ ਮੌਕੇ ਤਾਂ।
ਹਾਂਜੀ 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 ਹਾਂਜੀ
ਸੂਣ ਦੇ ਮੌਕੇ ਤਾਂ ਬਾਈ ਕਹਿੰਦਾ ਲੇਵਾ ਲੂਵਾ ਫੁੱਲ ਭਰ ਲੈਂਦੀ ਹੈ। ਇਧਰੋਂ ਵੀ ਬਾਈ ਨਾੜਾਂ ਨੂੜਾਂ ਦਿਖਾਉਂਦੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਫੁੱਲ ਆ, ਜਾਤ ਬਰੀਡ ਚੰਗੀ ਆ, ਫੇਸ ਚੰਗਾ। ਬਾਕੀ ਬਾਈ ਤੋਰ ਕੇ ਦਿਖਾਉਂਦੇ ਆ, ਉਧਰ ਪੱਕੇ ਥਾਂ ਲੈ ਚੱਲ ਬਾਈ ਗਾਰੇ। ਤੋਰਾ ਤਾਰਾ ਚੈੱਕ ਕਰੋ ਬਾਈ ਵੈੜ ਦਾ, ਕਮਾਲ ਦਾ ਫੁੱਲ ਕੱਦ ਦਾ ਜਿੰਨਾ ਕਹਿ ਦੂੰ, ਰੰਗ ਰੂਪ ਬਹੁਤ ਚੰਗਾ, ਜਾਤ ਬਰੀਡ ਚੰਗੀ ਆ। ਲੈ ਜਿਵੇਂ ਮਰਜੀ ਬਾਈ ਕਹਿੰਦਾ ਖੁੱਲੀ ਛੱਡ ਦੇ, ਕੋਈ ਚੱਕਰ ਨਹੀਂ, ਸ਼ਰਾਰਤ ਤਾਂ ਕਰਨੀ ਹੋਈ ਹੈ ਨਹੀਂ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਠੰਡੀ ਸੀਲ ਆ ਹਨਾ? ਚਵਾਈ ਚੁਈ ਚਵਾਈ ਚੁਈ ਓਕੇ ਬਾਈ?
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਹੈ ਜੀ। ਹਾਂਜੀ, ਕੋਈ ਭਰਾ ਬੱਚੇ ਬੁੜੀਆਂ ਕੋਈ ਜਿੱਦਾਂ ਮਰਜ਼ੀ ਚੋਈ ਜਾਣ ਜੀ।
ਠੀਕ ਆ ਬਾਈ, ਫੜ ਲੈ ਬਾਈ ਮਾੜੀ। ਫੇਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ, ਘਰ ਦੀ ਵਹਿੜ ਆ ਹਨਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਏ ਵੀਰੇ।
ਲੈ ਜਿਵੇਂ ਮਰਜੀ ਬੈਠਾ ਰਹੇ, ਮੈਂ ਕਹਿੰਦਾ ਲੈ ਬਾਈ ਖੁੱਲੀ ਛੱਡੀ ਵੀ ਆ, ਜਿਵੇਂ ਮਰਜੀ ਬਹਿ ਜਾ, ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ ਨਹੀਂ।
ਠੰਡੀ ਸੀਲ ਪੂਰੀ, ਕੋਈ ਮਰਜ਼ੀ ਕੋਈ ਥੱਲੇ ਬੱਚਾ ਬੈਠੀ ਹੈ। ਹਾਂਜੀ।
ਇੰਨੀ ਕੁ ਠੰਡੀ ਸੀਲ ਆ ਵੀ ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਸਿੱਟਤਾ ਧੌਣ ਤੇ, ਮੌਜ ਨਾਲ ਬਾਈ ਥੱਲੇ ਬਹਿ ਗਿਆ, ਭੋਰਾ ਨਹੀਂ ਹਿੱਲੀ ਬਈ। ਠੰਡੀ ਸੀਲ ਦੀ ਤਾਂ ਗਰੰਟੀ ਵਾਲਾ ਕੰਮ ਹੀ ਆ। ਆਰਡਰ ਆਰਡਰ ਕਮਾਲ ਦਾ, ਮੁੱਲ ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।